ਜਾ ਸਰਕਾਰ ਮੁਦਾਬਾ ਜਾ ਸਰਕਾਰ ਮੁਦਾਬਾ ਜੀ ਸਰਕਾਰ ਮੁਦਾਬਾ ਜੀ ਸਰਕਾਰ ਮੁਦਾਬਾ ਕੋ ਕਬੜੀ ਖੇਡਦਾ ਸੀ ਕਦੇ ਕਦੇ ਕਿਸੇ ਬਿਲਡਿੰਗ ਅੰਦਰ ਕਿਸੇ ਹੋਰ ਨਾਲ ਦਿਹਾੜੀ ਲੌਣ ਲੱਗ ਜਾਂਦਾ ਸੀ ਜਾਂਦਾ ਸੀ ਆਸੀ ਕੋਈ ਪੈਸੇ ਹਣੇ ਭੁੱਖੇ ਨਹੀਂ ਪੁਲਿਸ ਵਾਲਿਆਂ ਵਾਂਗੂ ਪਾ ਲੇ ਕੇ ਕਿ ਪੈਸੇ ਅੱਜ ਮੇਰੇ ਭਰਾ ਨੇ ਤੋਂ ਇਹ ਕੱਲੂ ਕਿਸੇ ਦੇ ਭਰਾ ਨਾ ਵੀ ਹੋ ਸਕਦਾ ਅਸੀਂ ਨਹੀਂ ਚਾਹੁੰਦੇ ਕਿਸੇ ਦਾ ਪਰਾਇਆ ਕਿਸੇ ਦਾ ਮਾਨ ਆਪ ਕੋ ਤਮਰੇ ਘਰ ਤੇ ਇਹੀ ਕਮਾਉਣੇ ਵਾਲਾ ਸੀਗਾ ਤੇ ਮਿਹਨਤ ਮਜ਼ਦੂਰੀ ਕਰਦਾ ਸੀਗਾ ਜੀ ਇਹਦੀ ਕਿਸੇ ਨਾਲ ਕੋਈ ਲਾਗਡਾਟ ਨਹੀਂ ਸੀ ਕੋਈ ਰੰਜਿਸ਼ ਨਹੀਂ ਸੀ ਮੇਰਾ ਪੋਤਾ ਗਿਆ ਸੀ ਸੇਵਾ ਕਰਨ ਵਾਸਤੇ ਸਾਡੇ ਨਗਰ ਕੀਰਤਨ ਨਿਕਲਣਾ ਸੀ ਤੇ ਚਲੋ ਕੋਈ ਬੰਦਾ ਗਲਤ ਨਾਂ ਰਲ ਗਿਆ ਤਾਂ ਦੂਆ ਨੂੰ ਤਾਂ ਨਹੀਂ ਮਾਰਨਾ ਜਿਹੜਾ ਉਹਨਾਂ ਨੂੰ ਬੱਧਾ ਮਾਰਨਾ ਸੀ ਉਹਨੂੰ ਪਰੇਕ ਚੱਲੰਦੇ ਠੀਕ ਹੈ ਉਹਨੂੰ ਨਜਾਇਜ਼ ਮਾਰਿਆ ਯਾਰ ਮੇਰੇ ਪੁੱਤੇ ਨੂੰ ਤੁਸੀਂ ਕੀ ਸੁਤਮ ਮੰਗ ਕੇ ਨਹੀਂ ਕਹਿੰਦੇ ਕੋਈ ਗਲਤ ਕੰਮ ਨਹੀਂ ਕਰਦਾ ਜੀ ਉਹ ਮਿਹਨਤ ਕਰਦਾ ਪੂਰਾ ਪਿੰਡ ਕਬਾਇਆ ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ ਉਹ ਆਪਣਾ ਕੁਆਰਡੀਨੇਟ ਖੇਡਦਾ ਸੀ ਉਹਦੇ ਸ਼ੌਂਕਿਆਤ ਅਰਤੇ ਕਬੂਤਰ ਵੀ ਰੱਖੇ ਸੀ ਘਰੇ ਰਹਿੰਦਾ ਸੀ ਉਹ ਐਂ ਕਹਿੰਦਾ ਸੀ ਵੀ ਮੈਂ ਮੰਮੀ ਸ਼ੌਂਕ ਲੈਣਾ ਐਸ਼ ਕਰਨੀ ਆ ਤੁਹਾਡੇ ਸਿਰ ਤੇ ਜੀ ਐਮਐਲ ਮੇਰੀ ਵੀਡੀਓ ਦੇਖਦਾ ਜੇ ਉਹਨੂੰ ਲੱਗਦਾ ਵੀ ਕਿਸੇ ਭੈਣ ਦਾ ਦੁੱਖ ਦੇਖਦਾ ਪਿਆ ਤਾਂ ਸਾਡੇ ਸਾਹਮਣੇ ਆ ਕੇ ਸਾਨੂੰ ਇਨਸਾਫ਼ ਦਿਵਾਵੇ ਇਹ ਪਿੰਡ ਪ੍ਰੋਗਰਾਮ ਸੀਗਾ ਅੱਜ ਗੁਰਨਾਥ ਬਾਸ਼ਾਈ ਦੇ ਪ੍ਰਵਾਤ ਮੇਰੀ ਨਿਕਲਦੀਆਂ ਸੀਗੇ ਨਗਰ ਕੀਰਤਨ ਉਹ ਪਿੰਡ ਚ ਗੁਰਦਰਾ ਸਾਹਿਬ ਸੇਵਾ ਕਰਕੇ ਜਿਵੇਂ ਆਮ ਆਪਾ ਪਿੰਡ ਚ ਬਹਿ ਜਾਂਦੇ ਆ ਜਿਵੇਂ ਆਪਣੀ ਜਗ੍ਹਾ ਹੁੰਦੀ ਸਾਰੇ ਬੈਠਦੇ ਆ ਉਦਾਂ ਜਾ ਕੇ ਬੈਠੇ ਸੀਗੇ ਤੇ ਚਾਰ ਨੌਜਵਾਨ ਆਏ ਦੋ ਮੋਟਰਸਾਈਕਲਾਂ ਤੇ ਅਣਖਿਆਤੇ ਬੰਦੇ ਜਿਨ੍ਹਾਂ ਦੇ ਨਾਲ ਤੇ ਅੱਗੇ ਫਾਇਰਿੰਗ ਕੀਤੀ ਤੇ ਸਾਡੇ ਮੁੰਡੇ ਦੀ ਡੈਥ ਹੋ ਗਈ ਮੌਕੇ ਤੇ ਪਰसों ਹੀ ਅਸੀਂ ਐਫਆਰ ਨੰਬਰ 307 ਅੰਡਰ ਸੈਕਸ਼ਨ 103 109 ਵੀਐਨਐਫ 190 191 ਵੀਐਨਐਸ 25 ਜੁਨਿਆ ਨਾੜ ਪਰਚਾ ਦਰਜ ਕੀਤਾ ਸੀ ਚਾਰ ਬੰਦਿਆਂ ਦੇ ਖਿਲਾਫ ਤੇ ਜਿਹੜੇ ਨੇ ਕੋਈ ਸਪੋਰਟਰ ਸੀ ਬੁਲਵਾ ਦੇ ਪਨਾਹ ਦੇਣ ਨਾਲ ਇਹਨਾਂ ਨੂੰ ਤੇ ਪਨਾਹ ਵੀ ਦਿੰਦੇ ਸ਼ੈਲਟਰ ਵੀ ਦਿੰਦੇ ਅਸੀਂ 10 ਬੰਦੇ ਜਿਹੜੇ ਆ ਕੰਨਾਪਲਸਨੈਟੀ ਅਰੈਸਟ ਕੀਤੇ ਆ ਪਿੰਡ ਮਾਣਕੀ ਚ ਹੋਏ ਨੌਜਵਾਨ ਦੇ ਕਤਲ ਦੇ ਸਬੰਧ ਚ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੋਸ਼ੀਆਂ ਦੀ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਸਮਰਾਲਾ ਦੇ ਮੇਨ ਚੌਂਕ ਵਿੱਚ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਧਰਨਾ ਲਗਾਇਆ ਤੇ ਰੋਜ਼ ਪ੍ਰਦਰਸ਼ਨ ਕੀਤਾ ਹੈ ਤਦ ਦਾਜ਼ੀਏ ਕਿ ਇਸ ਧਰਨੇ ਵਿੱਚ ਪਿੰਡ ਦੀਆਂ ਬਜ਼ੁਰਗ ਔਰਤਾਂ ਸਮੇਤ ਸੈਂਕੜੇ ਲੋਕ ਨੇ ਜੋ ਸ਼ਾਮਲ ਹੋਏ ਨੇ ਤਰਨਾ ਲਗਾਉਣ ਸਮੇਂ ਪਿੰਡ ਵਾਸੀ ਅਤੇ ਬਜ਼ੁਰਗ ਔਰਤਾਂ ਦੇ ਹੱਥਾਂ ਵਿੱਚ ਕਬੱਡੀ ਖਿਡਾਰੀ ਦੇ ਕਤਲ ਦੀ ਇਨਸਾਫ ਦੋਵੋ ਦੇ ਪੋਸਟਰ ਹੱਥ 'ਚ ਫੜ ਕੇ ਪੁਲਿਸ ਪ੍ਰਸ਼ਾਸਨ ਖਿਲਾਫ ਨਾਰੇ ਲਗਾਏ ਜਾ ਰਹੇ ਨੇ ਇਸ ਸਬੰਧ ਵਿੱਚ ਪਿੰਡ ਵਾਸੀਆਂ ਨੇ ਕਿਹਾ ਕਿ ਸੋਮਵਾਰ ਨੂੰ ਪਿੰਡ 'ਚ ਨੌਜਵਾਨ ਦਾ ਕਤਲ ਹੋਇਆ ਸੀ ਜਿਸ ਤੋਂ ਬਾਅਦ ਪੁਲਿਸ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ ਪਰ ਦੋਸ਼ੀਆਂ ਦੀ ਗ੍ਰਿਫਤਾਰੀ ਜੋ ਅਜੇ ਤੱਕ ਨਹੀਂ ਹੋਈ ਉਨ੍ਹਾਂ ਕਿਹਾ ਕਿ ਜਦੋਂ ਤੱਕ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਉਦੋਂ ਤੱਕ ਨਾ ਤਾਂ ਮ੍ਰਿਤਕ ਦਾ ਪੋਸਟਮਾਰਟਮ ਕੀਤਾ ਜਾਵੇਗਾ ਤੇ ਨਾ ਹੀ ਅੰਤਮ ਸੰਸਕਾਰ ਕੀਤਾ ਜਾਵੇਗਾ ਉਨ੍ਹਾਂ ਨੇ ਮੰਗ ਕੀਤੀ ਕਿ ਜੇਕਰ ਦੋਸ਼ੀਆਂ ਦੀ ਗ੍ਰਿਫਤਾਰੀ ਜਲਦੀ ਨਹੀਂ ਹੁੰਦੀ ਤਾਂ ਦਰਨਾ ਚੱਲਦਾ ਰਹੇਗਾ ਇਸ ਦੇ ਨਾਲ ਹੀ ਕਿਤੇ ਡੀਐਸਪੀ ਤੋਂ ਲੋਚਨ ਸਿੰਘ ਪਹੁੰਚੇ ਨੇ ਜਿਨ੍ਹਾਂ ਨੇ ਕਿਹਾ ਕਿ ਪਿਛਲੇ ਦਿਨੀ ਜੋ ਕਤਲ ਪਿੰਡ ਮਾਂਕੀਚਾ ਹੋਇਆ ਸੀ ਉਸ ਸਬੰਧ ਦੇ ਵਿੱਚ ਉਹਨਾਂ ਵੱਲੋਂ ਮੁਕਦਮਾ ਦਰਜ ਕੀਤਾ ਗਿਆ ਸੀ ਅਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ ਉਹਨਾਂ ਵੱਲੋਂ ਕਿਹਾ ਗਿਆ ਕਿ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰਕੇ ਉਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਮੇਰਾ ਨਾਮ ਹਰਮਨ ਹੈ ਜੀ। ਮੇਰਾ ਨਾਮ ਮਨਮਨ ਹੈ ਮੇਰੇ ਫਰਾਦੀ ਤੋਂ ਕਿ ਮੈਂ ਉਹਦੇ ਛੋਟੇ ਪਹਿਣਾ ਮੇਰੇ ਤੋਂ ਛੋਟਾ ਸੀ ਉਹ ਪਹਿਣਾ ਤੋਂ ਉਪਰ ਆਇਆ। ਸਾਨੂੰ ਮਾਰਨਾ ਨਹੀਂ ਚਾਹੁੰਦੇ ਅਸੀਂ ਬਸ ਇਨਸਾਫ ਚਾਹੁੰਨੇ ਹਾਂ ਅੱਜ ਮੇਰੇ ਭਰਾ ਨੇ ਤਾਂ ਇਹ ਕੱਲੋ ਕਿਸੇ ਦੇ ਭਰਾ ਨਾਲ ਵੀ ਹੋ ਸਕਦਾ ਅਸੀਂ ਨਹੀਂ ਚਾਹੁੰਦੇ ਕਿਸੇ ਦਾ ਭਰਾ ਹੈ ਕਿਸੇ ਦਾ ਮਨ ਅੱਪੋ-ਤਮਰੇ ਸਾਡੇ ਭਰਾ ਦੀ ਉਹ ਵੀ ਗਲਤੀ ਨਹੀਂ ਸਾਨੂੰ ਉਹਦੇ ਸਿਰ ਤੇ ਆਸਰਾ ਸੀ ਇਸ ਥਲਜ ਦੇ ਸਾਥੋਂ ਛੋਟਾ ਭਾਵੇਂ ਵੱਡਾ ਹੈਗਾ ਸਾਡੇ ਘਰ 'ਚ ਅਸੀਂ ਚਾਰ ਪੈਣ ਬਣਾ ਜੀ ਹਾਂ ਜੀ ਉਹ ਕਬੱਡੀ ਖੇਡਦਾ ਸੀ ਕਦੇ ਕਦੇ ਕਿਸੇ ਬਿਲਡਿੰਗ ਨਾਲ ਕਿਸੇ ਹੋਰ ਨਾਲ ਦਿਹਾੜੀ ਲਾਉਣ ਲੱਗ ਜਾਂਦਾ ਸੀ ਕਾਦੀ ਆਪਣਾ ਮਿਹਨਤ ਕਰਦਾ ਹਾਂ ਦੀ ਅਸੀਂ ਕਿਸੇ ਤੋਂ ਮੰਗ ਕੇ ਨਹੀਂ ਖਾਂਦੇ ਕੋਈ ਗਲਤ ਕੰਮ ਨਹੀਂ ਕਰਦਾ ਜੀ ਉਹ ਮਿਹਨਤ ਕਰਦਾ ਪੂਰਾ ਪਿੰਡ ਕਬਾਇਆ ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ ਕੀ ਲੱਗਦਾ ਕੀ ਕਾਰਨ ਹੋ ਰਿਹਾ ਹੈ ਵੇ ਸਾਨੂੰ ਕੁਝ ਨਹੀਂ ਪਤਾ ਹੈਗਾ ਅਸੀਂ ਤਾਂ ਆਪੇ ਸੋਚ ਦੇਖ ਕੇ ਹੈਰਾਨ ਹੋ ਗਏ ਵੀ ਇਹ ਸਾਡੇ ਨਾਲ ਕਿੰਨਾ ਵੱਡਾ ਹੋ ਗਿਆ ਬਿਕਦੇ ਜ਼ਿੰਦਗੀ ਚ ਸੀ ਸੋਚਿਆ ਸੀ ਅਸੀਂ ਬਸ ਇਹੀ ਅਰਦਾਸ ਕਰਦੇ ਆਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜੇ ਐਮਐਲਏ ਮੇਰੀ ਵੀਡੀਓ ਦੇਖਦਾ ਤੇ ਉਹਨੂੰ ਲੱਗਦਾ ਵੀ ਕਿਸੇ ਭੈਣ ਦਾ ਦੁੱਖ ਦੇਖਦਾ ਪਿਆ ਤਾਂ ਸਾਡੇ ਸਾਹਮਣੇ ਆ ਕੇ ਸਾਨੂੰ ਇਨਸਾਫ ਦਿਵਾਵੇ ਨਹੀਂ ਕਿਸੇ ਤੋਂ ਦੱਲੀ ਕਰਦਾ ਰੋੜਦੇ ਆ ਕੇ ਬੈਠਣ ਨੂੰ ਅਸੀਂ ਬੈਠੇ ਸਾਡਾ ਦਿਲ ਤੁਹਾਨੂੰ ਪਤਾ ਸੀ ਕਿਵੇਂ ਬੈਠਿਆ ਸਿਰਫ ਸਾਡੀ ਮਾਂ ਦੇ ਦੁੱਖ ਕਰਕੇ ਸਾਡਾ ਇਨਸਾਫ ਦਵਾਵੇ ਜਿੱਥੇ ਮੁੰਡੇ ਨੇ ਉਹਨਾਂ ਨੂੰ ਜਾਂ ਤਾਂ ਤੁਸੀਂ ਗਿਰਫਤਾਰ ਕਰਦੋ ਨਹੀਂ ਸਾਡੇ ਸਾਹਮਣੇ ਲਿਆ ਦਿਓ ਅਸੀਂ ਬਸ ਹੱਥ ਜੋੜ ਕੇ ਇਹ ਬੇਨਤੀ ਕਰਦੇ ਹਾਂ ਛੋਡੇ ਸਾਹਮਣੇ ਮੇਰਾ ਨਾਮ ਜਸਵਿੰਦਰ ਕੌਰ ਕਿਹੜਾ ਪਿੰਡ ਆ ਤੁਹਾਡਾ ਜੀ ਮਾਨਕੀ ਆ ਜੀ ਤੁਸੀਂ ਅੱਜ ਮੀਨ ਚੌਂਕੇ ਹੀ ਖੜੇ ਹੋ ਹਾਂਜੀ ਸਾਹਮਣੇ ਤੁਹਾਡੇ ਪੋਸਟਰ ਆ ਕਬੱਡੀ ਖਟਾਰੀ ਲਿਖਿਆ ਹੋਇਆ ਹਾਂਜੀ ਕੀ ਮਾਮਲਾ ਏ ਧਰਨਾ ਲੈ ਮੈਂ ਧਰਨਾ ਜੀ ਇਹ ਲਾਇਆ ਮੇਰਾ ਪੋਤਾ ਗਿਆ ਸੀ ਸੇਵਾ ਕਰਨ ਵਾਸਤੇ ਸਾਡੇ ਨਗਰ ਕੀਰਤਨ ਨਿਕਲਣਾ ਸੀ ਤੇ ਚਲੋ ਕੋਈ ਬੰਦਾ ਗਲਤ ਨਾਂ ਰਲ ਗਿਆ ਤਾ ਦੂਆਂ ਨੂੰ ਤਾਂ ਨਹੀਂ ਮਾਰਨਾ ਜਿਹੜਾ ਉਹਨਾਂ ਨੂੰ ਵੱਦਾ ਮਾਰਨਾ ਸੀ ਉਹਨੂੰ ਪਰੇਕ ਚ ਲੈੰਦੇ ਠੀਕ ਹੈ ਉਹਨੂੰ ਨਜਾਇਜ਼ ਮਾਰਿਆ ਯਾਰ ਮੇਰੇ ਪੁੱਤੇ ਨੂੰ ਕੋਈ ਮੇਰਾ ਪੁੱਤਾ ਨਸ਼ਾ ਕਰਦਾ ਨਹੀਂ ਕੋਈ ਮੇਰੇ ਪੁੱਤੇ ਨੇ ਕਦੇ दारू ਸ਼ਕਾ ਕਦੇ ਨਹੀਂ ਪੀਤਾ ਉਹ ਆਪਣਾ ਕਵੱਡੀ ਵੀ ਖੇਡਦਾ ਸੀ ਉਹਦੇ ਸ਼ੌਂਕਿਆ ਤੌਰ ਤੇ ਕਬੂਤਰ ਵੀ ਰੱਖੇ ਸੀ ਘਰੇ ਰਹਿੰਦਾ ਸੀ ਉਹ ਐਂ ਕਹਿੰਦਾ ਸੀ ਵੀ ਮੈਂ ਮੰਮੀ ਸ਼ੌਂਕ ਲੈਣਾ ਐਸ਼ ਕਰਨੀਆ ਤੁਹਾਡੇ ਸਿਰ ਤੇ ਕਬੱਡੀ ਖਿਡਾਰੀ ਕਰਦਾ ਸੀ ਤੁਸੀਂ ਪੋਸਟਰ ਲਿਖਿਆ ਹੋਇਆ ਹਾਂਜੀ 1-2-3 ਸਾਲ ਹੋ ਗਏ ਜਿੱਤੇ ਖੇਲ ਗਏ ਉੱਥੇ ਵੀ ਪਤਾ ਕਰ ਲਿਓ ਤੇ ਹੁਣ ਤੁਸੀਂ ਕਿਵੇਂ ਕੀ ਮੰਨ ਕਰਦੇ ਅਸੀਂ ਵਾਂਗ ਕਰਦੇ ਆ ਮੈਂ ਬਿੰਦੂ ਉਹ ਚਾਰੇ ਸਾਹਮਣੇ ਚਾਹੀਦੇ ਉਹਨਾਂ ਪਰਿਵਾਰ ਬੇਸ਼ੱਕ ਨਾ ਫੜੋ ਉਹਨਾਂ ਨੂੰ ਚਾਰਾਂ ਨੂੰ ਮੈਨੂੰ ਗਿਰਫਤਾਰ ਦਿਖਾਉਣਾ ਤੇ ਧਰਨਾ ਹੁਣ ਕਰੋ ਤਾਂ ਚੱਲੂਗਾ ਚਾਹ ਦੇਰ ਦੇ ਚੱਲ ਜਾ ਬਈ ਕੀੜੇ ਪੈ ਜਾਣ ਕਿ ਤਾਂ ਹੀ ਗੱਲ ਮਰ ਤਾਂ ਗਿਆ ਉੱਕੀ ਮਿੱਟੀ ਆ ਉਹਨ ਦਾ ਸਨਸਕਾਰ ਵੀ ਨਹੀਂ ਹੋਇਆ ਉਹਦਾ ਨਹੀਂ ਹੋਇਆ ਕੋਸ ਨਾ ਕੁਝ ਨਹੀਂ ਹੋਇਆ ਅਸੀਂ ਕੋਈ ਪੈਸੇ ਉਹਨੇ ਭੁੱਖੇ ਨਹੀਂ ਪੁਲਿਸ ਵਾਲਿਆਂ ਵਾਂਗ ਪਾਲੀਏ ਕਿ ਪੈਸੇ ਗਰੀਬ ਅਸੀਂ ਮੰਗ ਕਾ ਖਾਂਗੇ ਮੈਂ ਕਾਕਾ ਮੈਂ ਕਾਕਾ ਖੋਤ ਕੇ ਗੁਜ਼ਾਰਾ ਕਰਦੀਆ ਮੇਰਾ ਪੋਤਾ ਕਹਿੰਦਾ ਸੀ ਦਾਦੀ ਛੱਡ ਦੇ ਮੈਂ ਆਪਣੇ ਪੋਤੇ ਦੇ ਕਰਕੇ ਦੁੱਧ ਰੱਖਦੀ ਸੀ ਘਰ ਨੂੰ ਵੀ 10 ਕਿਲੋ ਦੁੱਧ ਮੇਰੇ ਕਰਾ ਠੀਕ ਹੈ ਜੀ ਨਾਮ ਤੁਹਾਡਾ ਮੇਰਾ ਹੀ ਗਰਸ਼ਰਨ ਸਿੰਘ ਇਹ ਮੇਰਾ ਫਰੈਂਡ ਸੀਗਾ ਮੁੰਡਾ ਕਿਹੜਾ ਪਿੰਡ ਤੁਹਾਡਾ ਮੇਰਾ ਪਿੰਡ ਸੰਗਤਪੁਰਾਈ ਤੁਸੀਂ ਅੱਜ ਤਰਨਾ ਲਾਇਆ ਹੋਇਆ ਮੀਂਹ ਚੌਂਕ ਦੇ ਵਿੱਚ ਹੱਥੇ ਪੋਸਟਰ ਫੜਿਆ ਹੋਇਆ ਕੋਟੀ ਘਟਾਰੀ ਦਾ ਜਾਨਾ ਚੌਂਕ ਸਾਰੇ ਮੇਰਾ ਫਰੈਂਡ ਸੀਗਾ ਜੀ ਪਿੰਡ ਮਾਨਕੀ ਤੋਂ ਤੇ ਘਰ 'ਚ ਇਹੀ ਕਮਾਉਣੇ ਵਾਲਾ ਸੀਗਾ ਤੇ ਮਿਹਨਤ ਮਜ਼ਦੂਰੀ ਕਰਦਾ ਸੀਗਾ ਜੀ ਇਹਦੀ ਕਿਸੇ ਨਾਲ ਕੋਈ ਲਾਕਡਾਟ ਨਹੀਂ ਸੀ ਕੋਈ ਰੰਜਿਸ਼ ਨਹੀਂ ਸੀਗੀ ਇੱਕ ਕਬੱਡੀ ਕੀ ਟਾਈਮ ਤੋਂ ਖੇਡਦਾ ਸੀਗਾ ਸਾਰੇ ਛੋਟੇ ਹੁੰਦੇ ਸੀ ਸਕੂਲ ਟਾਈਮ ਤੋਂ ਕਬੱਡੀ ਖੇਡਦਾ ਸੀਗਾ ਜੀ ਸਕੂਲ ਤੋਂ ਹੁਣ ਗਾਹਾਂਗਾ ਜਦੋਂ ਵੱਡੇ ਹੋ ਗਏ ਟੂਰਨਾਮੈਂਟਾਂ 'ਚ ਖੇਡਣ ਲੱਗ ਗਿਆ ਜੀ ਨਾਰਮਲ ਵਾਸਤੇ ਕੰਮ ਕਰਦਾ ਸੀ ਕਬੱਡੀ ਖੇਡਦਾ ਸੀਗਾ ਜੀ ਕੀ ਲੱਗਦਾ ਸਾਰੀ ਘਟਨਾ ਵਿੱਚ ਕੀ ਗੱਲ ਹੋ ਗਈ ਸਾਰੇ ਇਹਦਾ ਮੰਨ ਲਓ ਤੁਸੀਂ ਇਹ ਪਿੰਡ ਪ੍ਰੋਗਰਾਮ ਸੀਗਾ ਅੱਜ ਗੁਰਨਾਥ ਬਾਸ਼ਾਈ ਦੇ ਪ੍ਰਵਾਸ ਵੇਰੀ ਨਿਕਲਦੀਆਂ ਸੀਗੇ ਨਗਰ ਕੀਰਤਨਾਂ ਉਹ ਪਿੰਡ 'ਚ ਗੁਰਦਰਾ ਸਾਹਿਬ ਸੇਵਾ ਕਰਕੇ ਜਿਵੇਂ ਆਮ ਆਪਾਂ ਪਿੰਡ 'ਚ ਬਹਿ ਜਾਂਦੇ ਆ ਜਿਵੇਂ ਆਪਣੀ ਜਗ੍ਹਾ ਹੁੰਦੀ ਸਾਰੇ ਬੈਠਦੇ ਆ ਉਦਾਂ ਜਾ ਕੇ ਬੈਠੇ ਸੀਗੇ ਤੇ ਚਾਰ ਨੌਜਵਾਨ ਆਏ ਦੋ ਮੋਟਰਸਾਈਕਲਾਂ ਤੇ ਅਣਪਛਾਤੇ ਬੰਦੇ ਜਿਨ੍ਹਾਂ ਦੇ ਨਾਲ ਤੇ ਅੱਗੇ ਫਾਇਰਿੰਗ ਕੀਤੀ ਤੇ ਸਾਡੇ ਮੁੰਡੇ ਦੀ ਡੈਥ ਹੋ ਗਈ ਮੌਕੇ ਤੇ ਕਹਿਣਾ ਅੱਗੇ ਕੋਈ ਮਦਦ ਨਹੀਂ ਲੱਗਦੀ ਇਹ ਤਾਂ ਹੀ ਸੱਚੀ ਗੱਲ ਹੈ ਪ੍ਰਸ਼ਾਸਨ ਸਰ ਕੁਝ ਨਹੀਂ ਕਰ ਰਿਹਾ ਜੀ ਸਾਡੇ ਤੇ ਸਾਡੇ ਤੇ ਦਬਾਅ ਪਾ ਰਹੇ ਆ ਵੀ ਤੁਸੀਂ ਪੋਸਟਮਾਰਟਮ ਕਰਵਾਓ ਤੇ ਧਰਨਾ ਵੀਰਨ ਧਰਨਾ ਨਾ ਲਾਓ ਵੀ ਧਰਨੇ ਬਾਅਦ ਚ ਲਾਇਓ ਪਹਿਲਾ ਮੁੰਡੇ ਨੂੰ ਪੋਸਟਵਾਨ ਨੂੰ ਕਰਾ ਕੇ ਉਹਦੀ ਸੰਸਕਾਰ ਕਰ ਦੋ ਹੁਣ ਮੰਗ ਕੀ ਹੋਟੀ ਸਰ ਸਾਨੂੰ ਇਨਸਾਫ ਚਾਹੀਦਾ ਜੀ ਕਰਨਾ ਕਰੋ ਤੱਕ ਲੱਗਿਆ ਰਹੂਗਾ ਧਰਨਾ ਜਾ ਜਾ ਜਿੰਨਾ ਜੇ ਸਾਨੂੰ ਇਨਸਾਫ ਨਹੀਂ ਮਿਲਦਾ ਜੀ ਕੋਈ ਨਹੀਂ ਫੜ ਹੁੰਦਾ ਜੀ ਕੋਈ ਨਹੀਂ ਫੜਿਆ ਗਿਆ ਹੁਣ ਤੱਕ ਜੀ ਸਰ ਸੰਸਕਾਰ ਕੀਤਾ ਜਾਊਗਾ ਜੀ ਅਸੀਂ ਸਭ ਧਰਨਾ ਲੱਗਿਆ ਹੋਇਆ ਪਿੰਡ ਮਾਨਕੀ ਪਾਸੇ ਲਗਾਇਆ ਹੋਇਆ ਕਿ ਦੋਸ਼ੀਆਂ ਨੂੰ ਮੰਦ ਨੂੰ ਲੈ ਕੇ ਤੇ ਇਹ ਨਹੀਂ ਸਾਡੇ ਕੋਲ ਪਰਸੋ ਜਿਹੜੀ ਫਾਇਰਿੰਗ ਇਨਸੀਡੈਂਟ ਹੋਇਆ ਸੀ ਪਰसों ਹੀ ਅਸੀਂ ਐਪੀਆਰ ਨੰਬਰ 307 ਅੰਡਰ ਸੈਕਸ਼ਨ 103 109 ਵੀਐਨਐਸ 190 ਤੇ 191 ਵੀਐਨਐਸ 25 ਜੂਨ ਨੂੰ ਨਾਉਡ ਪਰਚਾ ਦਰਜ ਕੀਤਾ ਸੀ ਚਾਰ ਬੰਦਿਆਂ ਦੇ ਖਿਲਾਫ ਤੇ ਇੱਕ ਆਪਨਾ ਨਾਮ ਨੂੰ ਨਿਕਲਾ ਉਹਦੇ ਸੰਬੰਧੀ ਜਿਹੜੇ ਨੇ ਕੋਈ ਸਪੋਰਟਰ ਸੀ ਬੋਲਮਾਂ ਦੇ ਪਨਾਹ ਦੇ ਨਾਲ ਇਹਨਾਂ ਨੂੰ ਪਨਾਹ ਵੀ ਦਿੰਦੇ ਸ਼ੈਲਟਰ ਵੀ ਦਿੰਦੇ ਅਸੀਂ 10 ਬੰਦੇ ਜਿਹੜੇ ਆ ਖੰਨਾ ਪੁਲਿਸ ਨੇੜੇ ਅਰੈਸਟ ਕੀਤੇ ਆ ਸਾਡੇ ਮਾਨਯੋਗ ਐਸਐਸਪੀ ਯੂਤੀ ਜਦਵ ਜੀ ਵੱਲੋਂ ਤੇ ਐਸਪੀਡੀ ਪਵਨ ਜੀ ਜੀ ਵੱਲੋਂ ਸਾਡੀਆਂ ਸੱਤ ਪਾਰਟੀਆਂ ਜਿਹੜੀਆਂ ਅਡਾ ਟਗਾਣਿਆਂ ਦੇ ਰੇਡ ਕਰ ਲਈ ਗੀਆਂ ਐ ਅਸੀਂ ਇਹ ਪਰਿਵਾਰ ਨੂੰ ਇਹੀ ਗੱਲ ਦੱਸ ਰਹੇ ਆ ਬੀੜੇ ਅੱਜ 10 ਬੰਦੇ ਕੱਲ੍ਹ ਦੇ ਹੀ ਅਰੈਸਟ ਕੀਤੇ ਆ ਸਾਡੇ ਕੋਲ ਪੁਲਿਸ ਰਿਮਾਂਡ ਤੇ ਆ ਜਿਹੜੇ ਮੌਲਯਮ ਆ ਜਿਹੜੇ ਅਸਲੀ ਜਿਹੜੇ ਮੌਲਯਮ ਜਿਹੜੇ ਫੈਰਿੰਗ ਕਰਕੇ ਆ ਗਏ ਆ ਛੇਤੀ ਹੀ ਕਾਬੂ ਕਰ ਲਏ ਜਾਣਗੇ ਸੁਰੱਖਾਂ ਦੇ ਪਿੱਛੇ ਹੋਣਗੇ ਕਿਸੇ ਨੂੰ ਵੀ ਕਾਨੂੰਨ ਨੂੰ ਹੱਥ ਲੈਣ ਦੀ ਅਸੀਂ ਇਥੇ ਅਲਾਉ ਨਹੀਂ ਕਰਾਂਗੇ ਤੇ ਮਰਤਕ ਦੇ ਪਰਿਵਾਰ ਦਾ ਇਹ ਵੀ ਗੱਲ ਕਹਿਣਾ ਕਿ ਉਦੋਂ ਤੱਕ ਅਸੀਂ ਨਾ ਪੋਸਟ ਬਟਨ ਹੋਣ ਦੇਣਾ ਨਾ ਸਰਕਾਰ ਹੋਣ ਦੇ ਨਹੀਂ ਅਸੀਂ ਇਹ ਪਰਿਵਾਰ ਨਾਲ ਇਹ ਸਦਾ ਕਰ ਰਹੇ ਆ ਪਰਿਵਾਰ ਨੂੰ ਸਮਝਾ ਰਹੇ ਉਹ ਪਾਸਵਰਡ ਜਿਹੜਾ ਉਹ ਜ਼ਰੂਰੀ ਹੈ ਨਹੀਂ ਤਾਂ ਪਾਸਵਰਡ ਜਿਹਨਾਂ ਡਿਲੇ ਆਉਂਦਾ ਉਹਦੇ ਨਾਲ ਕੋਈ ਐਵੀਡੈਂਸ ਵੀ ਜਿਹੜੀ ਹੈ ਨਹੀਂ ਖਦੀ